ਕੁਝ ਕਬਲੇ ਚਾਰੇ ਸੀਗੇ ਕੁਝ ਫਾਈਲਾਂ ਦੀ ਡਿਮਾਂਡ ਕਰੀ ਗਈ ਸੀ ਕਾਰਪੋਰੇਸ਼ਨ ਦੇ ਡਿਪਾਰਟਮੈਂਟ ਅਫਸਰਾਂ ਤੋਂ ਰਿਲੇਟਿਡ ਅਫਸਰਾਂ ਨੂੰ ਡੇਟ ਮਿੰਟਾ ਹੋ ਗਿਆ ਸੀ ਉਹ ਫਾਈਲਾਂ ਨਹੀਂ ਦੇ ਰਹੇ ਸੀਗੇ ਤੋਂ ਕੱਲ ਇੱਕ ਨਵਾਂ ਨਵਾਂ ਮਸਲਾ ਇੱਕ ਹੋਰ ਸਾਹਮਣੇ ਆਇਆ ਵੀ ਕੋਈ ਪੇਮੈਂਟ ਜਿਹੜੀ ਹੈਗੀ ਜਾਲੀ ਪੇਮੈਂਟ ਜਿਹੜੀ ਹੈ ਬਿਨਾਂ ਸਮਾਨ ਮੰਗਾਏ ਇਹਨਾਂ ਨੇ ਪੇਮੈਂਟ ਕਰ ਦਿੱਤੀ ਮੈਂ ਸੋਚਿਆ ਕਿ ਅੱਜ ਪਹਿਲੇ ਵਾਰ ਇੱਕ ਐਗਜ਼ਾਮਪਲ ਸੈੱਟ ਕਰੀਏ ਕਿਉਂਕਿ ਪਹਿਲਾਂ ਕਦੀ 20 ਸਾਲ ਚ ਕੋਈ ਮੇਰ ਮਿਰਖਲ ਵਿਜੀਲੈਂਸ ਆਫਿਸ ਆਇਆ ਨਹੀਂ ਤਾਂ ਸਾਡੀ ਡਿਊਟੀ ਬਣਦੀ ਹੈ ਕਿਉਂਕਿ ਲੋਕਾਂ ਦੇ ਟੈਕਸ ਦਾ ਪੈਸਾ ਦੇਖੋ ਮੈਂ ਕਿਸੇ ਦਾ ਨਾਮ ਨਹੀਂ ਲੈ ਸਕਦਾ ਜਦ ਤੱਕ ਇਨਕੁਆਇਰੀ ਮੁਕੰਮਲ ਨਹੀਂ ਹੁੰਦੀ ਮੈਂ ਕਿਸੇ ਦਾ ਨਾਮ ਨਹੀਂ ਲੈ ਸਕਦਾ ਕਿੰਨੇ ਸਰ ਪੈਸੇ ਘੱਟ ਪਰ 1.5 ਕਰੋੜ ਦੇ ਪੁਰਾਣੇ ਬਿੱਲ ਸੀਗੇ ਉਹ ਜਿਹੜੇ ਉਹਨਾਂ ਦੀ ਡਿਟੇਲ ਮੰਗੇ ਵੀ ਉਹ ਪਹਿਲਾਂ ਦੱਸੋ ਵੀ ਕਿੱਥੇ ਕਿੱਥੇ ਸਮਾਨ ਲੱਗਿਆ ਔਰ 10 ਲੱਖ ਦਾ ਕੱਲ ਸੀਗਾ ਬਾਕੀ ਵੀ ਜਿਹੜੇ ਹੋਰ ਵੀ ਕਬਲੇ ਹੈਗੇ ਉਹ ਜਲਦੀ ਉਜਾਗਰ ਕਰਾਂਗੇ। ਉਹ ਨਤਕਾਰਿਓ ਸਾਰੇ ਸਾਥੀ ਵਿੱਚ ਕੁਝ ਕਬਲੇ ਚੱਲੇ ਸੀਗੇ। ਕੁਝ ਫਾਈਲਾਂ ਦੀ ਡਿਮਾਂਡ ਕਰੀ ਗਈ ਸੀਗੀ ਕਾਰਪੋਰੇਸ਼ਨ ਦੇ ਡਿਪਾਰਟਮੈਂਟ ਅਫਸਰਾਂ ਤੋਂ ਰਿਲੇਟਿਡ ਅਫਸਰਾਂ ਨੂੰ। ਡੇਢ ਮਿੰਟਾ ਹੋ ਗਿਆ ਸੀ ਉਹ ਫਾਈਲਾਂ ਨਹੀਂ ਦੇ ਰਹੇ ਸੀਗੇ। ਤਾਂ ਕੱਲ ਇੱਕ ਨਵਾਂ ਨਵਾਂ ਮਸਲਾ ਇੱਕ ਹੋਰ ਸਾਹਮਣੇ ਆਇਆ ਵੀ ਕੋਈ ਪੇਮੈਂਟ ਜਿਹੜੀ ਹੈਗੀ ਜਾਲੀ ਪੇਮੈਂਟ ਜਿਹੜੀ ਹੈ ਬਗੈਰ ਸਮਾਨ ਮੰਗਾਏ ਇਹਨਾਂ ਨੇ ਪੇਮੈਂਟ ਕਰਤੀ ਤਾਂ ਜਦ ਇਹਨਾਂ ਤੋਂ ਪੁੱਛਿਆ ਗਿਆ ਵੀ ਤੁਸੀਂ ਐਮਬੀ ਮੇਜਰਮੈਂਟ ਬੁੱਕ ਹੁੰਦੀ ਹੈ ਜਿਸ سے ਆਪਾਂ ਨੋਟ ਕਰਦੇ ਹਾਂ ਵੀ ਕਿਹੜਾ ਸਮਾਨ ਕਿੱਥੋਂ ਆਇਆ ਕਿੱਥੇ ਗਿਆ ਉਹਨਾਂ ਨੂੰ ਬੁੱਕ ਨਹੀਂ ਲੱਭੀ ਅੱਜ 1 ਵਜੇ ਤੱਕ ਇਹਨਾਂ ਨੂੰ ਬੁੱਕ ਨਹੀਂ ਲੱਭੀ ਕੱਲ ਦੀ ਮੰਗੀ ਵੀ ਤਾਂ ਮੈਂ ਸੋਚਿਆ ਕਿ ਅੱਜ ਪਹਿਲੇ ਵਾਰ ਇੱਕ ਐਗਜ਼ਾਮਪਲ ਸੈੱਟ ਕਰੀਏ ਕਿਉਂਕਿ ਪਹਿਲਾਂ ਕਦੀ 20 ਸਾਲ ਚ ਕੋਈ ਮੇਰ ਮਿਰਖਲ ਵਿਜੀਲੈਂਸ ਆਫਿਸ ਆਇਆ ਨਹੀਂ ਤਾਂ ਸਾਡੀ ਡਿਊਟੀ ਬਣਦੀ ਹੈ ਕਿਉਂਕਿ ਲੋਕਾਂ ਦੇ ਟੈਕਸ ਦਾ ਪੈਸਾ ਕਾਰਪੋਰੇਸ਼ਨ ਲੈ ਰਹੀ ਹੈ ਤਾਂ ਲੋਕਾਂ ਦੇ ਟੈਕਸ ਦਾ ਪੈਸਾ ਅਸੀਂ ਵਿਅਰਥ ਨਹੀਂ ਕਰ ਸਕਦੇ ਹੋਰ ਅਸੀਂ ਕੋਸ਼ਿਸ਼ ਕਰ ਰਹੇ ਹਾਂ ਵੀ ਬਿジネス ਨੂੰ ਅਸੀਂ ਰਿਟਰਨ ਕੰਪਲੇਂਟ ਦਿੰਦੀ ਹੈ ਔਰ ਮਾਨ ਸਾਹਿਬ ਨੂੰ ਵੀ ਭੇਜੀ ਹੈ ਰਿਟਰਨ ਕੰਪਲੇਂਟ ਲੋਕਲ ਬੋਡੀ ਮੰਤਰੀ ਨੂੰ ਵੀ ਦਿੱਤੀ ਹੈ ਸੈਕਟਰੀ ਲੋਕਲ ਬੋਡੀ ਨੂੰ ਦਿੱਤੀ ਹੈ ਡੀਜੀਪੀ ਬਿਜ਼ਨਸ ਪੰਜਾਬ ਨੂੰ ਵੀ ਦਿੱਤੀ ਸਰ ਕਿਹੜੇ ਕਿਹੜੇ ਅਫਸਰ ਹੈ ਜੀ ਅਫਸਰ ਦਾ ਦੇਖੋ ਇਨਕੁਆਰੀ ਤੋਂ ਬਾਅਦ ਪਤਾ ਲੱਗੇਗਾ ਤੁਸੀਂ ਚੈੱਕ ਕਰੋ ਕੋਈ ਨਾਮ ਕੋਈ ਨਾ ਕੋਈ ਦੇਖੋ ਮੈਂ ਕਿਸੇ ਦਾ ਨਾਮ ਨਹੀਂ ਲੈ ਸਕਦਾ ਜਦ ਤੱਕ ਇਨਕੁਆਰੀ ਮੁਕੰਮਲ ਨਹੀਂ ਹੁੰਦੀ ਮੈਂ ਕਿਸੇ ਦਾ ਨਾਮ ਨਹੀਂ ਲੈ ਸਕਦਾ ਕਿੰਨੇ ਸਰ ਪੈਸੇ ਕਿੰਨੇ ਬੋਗਸ ਪੈਸੇ ਲੱਗਦਾ ਕਟਕੜਾਏਗੇ ਨੇ ਕਟਕੜ ਡੇਢ ਕਰੋੜ ਦੇ ਪੁਰਾਣੇ ਬਿੱਲ ਸੀਗੇ ਉਹ ਜਿਹੜੇ ਉਹਨਾਂ ਦੀ ਡਿਟੇਲ ਮੰਗੇ ਵੀ ਉਹ ਫਾਈਲਾਂ ਦੱਸੋ ਵੀ ਕਿੱਥੇ ਕਿੱਥੇ ਸਮਾਨ ਲੱਗਿਆ ਔਰ 10 ਲੱਖ ਦਾ ਕਾਲ ਸੀਗਾ ਬਾਕੀ ਵੀ ਜਿਹੜੇ ਹੋਰ ਵੀ ਘਪਲੇ ਹੈਗੇ ਉਹ ਜਲਦੀ ਉਜਾਗਰ ਕਰਾਂਗੇ ਐਸਐਸਪੀ ਸਾਹਿਬ ਕੀ ਗਿਆ ਐਸਐਸਪੀ ਸਾਹਿਬ ਨੇ ਅੰਦਰ ਗਈ ਸੀ ਬਹੁਤ ਵਧੀਆ ਰਿਸਪਾਂਸ ਜਿਆ ਸਰਕਾਰ ਵੱਲੋਂ ਲੱਗੇ ਹੋਏ ਹੈਗੇ ਸਰਕਾਰ ਦੀ ਇਮੇਜ ਹੈ ਆਮ ਆਦਮੀ ਪਾਰਟੀ ਨੀਤ ਔਰ ਨੀਅ ਦੋਨੋਂ ਸਾਫ ਹੈ ਅਸੀਂ ਕੰਮ ਕਰਨਾ ਚਾਹੁੰਦੇ ਹਾਂ ਔਰ ਵਧੀਆ ਤਰੀਕੇ ਨਾਲ ਕੰਮ ਕਰਾਂਗੇ ਮਾਨ ਸਾਹਿਬ ਦਾ ਵੀ ਮੈਸੇਜ ਹੈ ਗੈਰੀਵਾਲ ਸਾਹਿਬ ਦਾ ਵੀ ਮੈਸੇਜ ਹੈ ਕਿ ਇਮਾਨਦਾਰ ਨਾਲ ਕੰਮ ਕੰਮ ਕਰੋ ਔਰ ਮੈਂ ਆਪਣੇ ਵੱਲੋਂ ਵਧੀਆ ਤਰੀਕੇ ਨਾਲ ਕੰਮ ਕਰ ਰਹੇ ਲੋਕਾਂ ਦੇ ਵਿੱਚ ਰਹਿਣਾ ਲੋਕਾਂ ਨੂੰ ਜਵਾਬ ਦੇ ਵੀ ਹੈਗੇ ਅਸੀਂ ਫਿਰ ਜਾਨ ਸ਼ੁਰੂ ਹੋ ਗਈ ਜਾਨਕੀ ਜਾਨ ਸ਼ੁਰੂ ਹੋਈ ਗਿਆ ਸੋ ਬਸ ਹਾਂ ਜਾਨ ਸ਼ੁਰੂ ਹੋਏਗੀ ਜੀ ਇਹ ਉਰੇ ਤੱਕ ਪਹੁੰਚੇ ਤਾਂ ਜਾਨ ਸ਼ੁਰੂ ਹੋਣ ਵਾਸਤੇ ਪਹੁੰਚੇ ਔਰ ਜਾਨ ਸ਼ੁਰੂ ਹੋਏਗੀ ਕਿੰਨੇ ਕਾਉਂਸਲਰ ਨੇ ਤੁਹਾਡੇ ਨਾਲ ਇਸ ਵਕਤ ਜਿਹੜੇ ਨਾਲ ਅੱਜ ਗੇਂ ਦੇ ਅੰਦਰ ਕਾਉਂਸਲਰ 6 ਕਾਉਂਸਲਰ ਮੇਰੇ ਨਾਲ ਸੀਗੇ ਸਾਰੇ ਕਾਉਂਸਲਰ ਹੀ ਆਪਣੇ ਆ ਹੀ ਭਾਜੀ 6 ਗਿਣਤੀ ਨਹੀਂ ਹੈ ਇਹ ਵੀ ਵੈਸੇ ਆਫਿਸ 'ਚ ਬੈਠੇ ਸੀਗੇ ਰੋਟੀਨ 'ਚ ਜਿਵੇਂ ਆਉਂਦੇ ਨੇ ਨੇ ਪਰਟੀਕੂਲਰ ਕਿਸੇ ਨੂੰ ਬੁਲਾਇਆ ਨਹੀਂ ਉਦਾਂ ਰੋਟੀਨ ਦਾ ਕੰਮ ਹੈ ਜਿਹੜੇ ਵੀ ਕਾਉਂਸਲਰ ਉੱਥੇ ਬੈਠੇ ਸੀਗੇ ਸਾਰੇ ਲਿਆਏ ਉਹਨਾਂ ਨੂੰ ਬੁਲਾ ਕੇ ਅਧਿਕਾਰੀ ਨੇ ਜਿਹੜੇ ਵੱਡੇ ਅਧਿਕਾਰੀ ਨੇ ਕਿ ਛੋਟੇ ਅਧਿਕਾਰੀ ਕੋਲ ਫਾਈਲਾਂ ਸੀ ਜਿਹੜੀ ਪਈਆਂ ਐਸਐਸਪੀ ਨੂੰ ਦਿੱਤੀ ਹੈ ਜੀ ਫਾਈਲ ਜਿਹੜੀ ਐਸਐਸਪੀ ਵਿਜੀਲੈਂਸ ਸਾਹਿਬ ਨੂੰ ਦਿੱਤੀ ਠੀਕ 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 ਲੇਕਿਨ